ਸਤਿ ਸ਼੍ਰੀ ਅਕਾਲ ਦੋਸਤੋ, ਭਾਨਾ ਸਿੱਧੂ ਜੋ ਕਿ ਕਿਸਾਨੀ ਸੰਘਰਸ਼ 1 ਦੇ ਵਿੱਚ ਵੀ ਅਹਿਮ ਯੋਗਦਾਨ ਪਾਉਂਦਾ ਰਿਹਾ ਤੇ ਹੁਣ 2 ਦੇ ਵਿੱਚ ਇੱਕ ਵਾਰ ਫਿਰ ਤੋਂ ਜਵਾਨੀ ਨੂੰ ਇਕੱਠੀ ਕਰਨ ਦੇ ਲਈ ਅੱਜ ਮੋਹਾਲੀ ਤੋਂ ਨੌਜਵਾਨਾਂ ਅਤੇ ਕਲਾਕਾਰਾਂ ਦਾ ਵੱਡਾ ਇਕੱਠ, ਵੱਡਾ ਕਾਫਲਾ ਲੈ ਕੇ ਪਹੁੰਚ ਰਿਹਾ ਹੈ। ਸੋ ਪਹਿਲਾਂ ਤਾਂ ਤੁਹਾਡੇ ਸਾਹਮਣੇ ਮੋਹਾਲੀ ਦੀ ਤਸਵੀਰ ਰੱਖਦੇ ਹਾਂ। ਸਾਡੀ ਟੀਮ ਵੀ ਪਹੁੰਚ ਰਹੀ ਹੈ ਸ਼ੰਭੂ ਬਾਰਡਰ, ਜੋ ਕਿ ਹਰ ਰੋਜ਼ ਪਲ ਪਲ ਦੀ ਸ਼ੰਭੂ ਬਾਰਡਰ ਤੋਂ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੀ ਹੈ। ਸੋ ਅੱਜ ਵੀ ਲਾਈਵ ਦੇ ਜ਼ਰੀਏ ਤੁਹਾਡੇ ਸਾਹਮਣੇ ਹਰ ਇੱਕ ਮੁੱਦਾ, ਹਰ ਇੱਕ ਜੋ ਗਤੀਵਿਧੀ ਰੱਖਾਂਗੇ ਸ਼ੰਭੂ ਬਾਰਡਰ ਤੋਂ, ਸ਼ੰਭੂ ਬੈਰੀਅਰ ਤੋਂ। ਸੋ ਬਣੇ ਰਹਿਣਾ Unlimited Gyan ਦੇ ਨਾਲ ਤੇ ਕਲਾਕਾਰ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ ਸ਼ੰਭੂ ਬਾਰਡਰ ਭਾਨਾ ਸਿੱਧੂ ਦੇ ਨਾਲ। ਸੋ ਆਓ ਪਹਿਲਾਂ ਤੁਹਾਨੂੰ ਲੈ ਚੱਲਦੇ ਹਾਂ ਇਸ ਮੌਕੇ ਕੀ ਹਾਲਾਤ ਸੀ ਜਦੋਂ ਭਾਨਾ ਸਿੱਧੂ ਵਰਦੇ ਮੀਂਹ ਦੇ ਵਿੱਚ ਵੀ ਕਲਾਕਾਰਾਂ ਨੂੰ ਲੈ ਕੇ ਚੱਲਣ ਦੇ ਲਈ ਤਿਆਰ ਹੋਇਆ ਸ਼ੰਭੂ ਬਾਰਡਰ ਦੇ ਲਈ ਮੋਹਾਲੀ ਸੋਹਾਣਾ ਸਾਹਿਬ ਗੁਰਦੁਆਰਾ ਸਾਹਿਬ ਤੋਂ।
ਸੀਗਾ ਪਹਿਲਾਂ ਉਦੋਂ ਮੀਂਹ ਤੋਂ ਡਰਦੀ ਉਹਨਾਂ ਨੇ ਭਾਜਪਾ ਵਾਲੇ ਭੱਜ ਗਏ ਸੀਗੇ, ਮੀਂਹ ਤੋਂ ਡਰਦੀ ਭੱਜ ਗਈ। ਜਿੰਨਾ ਮਰਜ਼ੀ ਮੀਂਹ ਪੈ ਜੇ, ਜੋ ਮਰਜ਼ੀ ਹੋ ਜੇ, ਆਪਾਂ ਅੱਜ ਡਟ ਕੇ ਆਪਾਂ ਆਪਣੇ ਕਿਸਾਨ ਆਗੂ ਦਾ ਸਾਥ ਦੇਣਾ, ਆਪਾਂ ਆਪਣੇ ਮੋਰਚੇ ਦਾ ਡਟ ਕੇ ਸਾਥ ਦੇਣਾ। ਇਸ ਕਰਕੇ ਵੀਰ ਬਣ ਕੇ ਜਿੰਨਾ ਵੀ ਮੀਂਹ ਪੈਂਦਾ, ਜਿੰਨੀ ਵੀ ਕੋਈ ਹਨੇਰੀ ਆਉਂਦੀ ਆ, ਯੋਧੇ ਨੇ ਜਿਹੜੇ ਝੱਖੜ ਤੂਫਾਨ ਨੇ ਉਹਨਾਂ ਤੋਂ ਕੋਈ ਨਹੀਂ ਡਰਦੇ ਹੁੰਦੇ। ਇਸ ਕਰਕੇ ਡਟ ਕੇ ਮੋਰਚੇ ਦੇ ਵਿੱਚ ਜਾਵਾਂਗੇ, ਆਪਣੇ ਆਗੂਆਂ ਦਾ ਸਾਥ ਦੇਵਾਂਗੇ। ਸਰਕਾਰਾਂ ਨੂੰ ਪਤਾ ਲੱਗਣਾ ਕਿ ਜਿਹੜੇ ਸਾਡੇ ਪੰਜਾਬ ਦੇ ਯੋਧੇ ਨੇ, ਸੂਰਵੀਰ ਨੌਜਵਾਨ ਨੇਗੇ, ਉਹ ਖੜੇ ਨੇ ਡਟ ਕੇ। ਆਪਾਂ ਕਿਸੇ ਰਾਜਨੀਤਿਕ ਪਾਰਟੀ ਦੇ ਚਮਚੇ ਨਹੀਂ ਹੈਗੇ ਵੀ ਆਪਾਂ ਭੱਜਾਂਗੇ ਮੀਂਹ ਤੋਂ ਡਰਦੇ ਹੋਏ। ਆਪਾਂ ਆਪਣੇ ਲਈ ਆਏ ਆ। ਸਾਡੇ ਬਹੁਤ ਹੀ ਸਤਿਕਾਰਯੋਗ ਸਾਡੀ ਭੂਆ ਜਸਵਿੰਦਰ ਬਰਾੜ ਜੀ ਪਹੁੰਚ ਚੁੱਕੇ ਨੇਗੇ ਤੇ ਬਲਕਾਰ ਨਖੀਲਾ ਬਾਈ ਪਹੁੰਚਣ ਵਾਲਾ, ਤੇ ਜਿੰਨੇ ਵੀ ਮੈਂ ਭੂਆ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਭੂਆ ਜੀ ਬੈਠੇ ਰਹੋ, ਕੋਈ ਗੱਲ ਨਹੀਂ, ਕੋਈ ਨਾ ਕਰ ਲਓ। ਸਾਡੇ ਬਹੁਤ ਸਾਰੇ ਕਲਾਕਾਰ ਭਰਾ ਪਹੁੰਚ ਰਹੇ ਨੇ। ਆਹ ਗੱਲ ਹੋਮਲੈਂਡ ਦੇ ਵਿੱਚ ਵੀ ਜਾਂਦੀ ਆ, ਆਜੋ ਕਲਾਕਾਰ ਨਿਕਲ ਕੇ ਆ ਗਏ ਸਾਡੇ ਪੰਜਾਬ ਦੀ ਗੱਲ ਕਰਨ ਵਾਲੇ ਕਲਾਕਾਰ, ਜਿਨ੍ਹਾਂ ਨੇ ਅੱਜ ਤੱਕ ਪੰਜਾਬ ਦੀ ਗੱਲ ਕੀਤੀ। ਜਸਵਿੰਦਰ ਬਰਾੜ ਸਾਡੀ ਭੂਆ ਪਹੁੰਚ ਚੁੱਕੀ ਆ। ਇਸ ਕਰਕੇ ਕਲਾਕਾਰੋ ਨਿਕਲੋ, ਆ ਜਾਓ ਬਾਹਰ ਨਿਕਲੋ ਯਾਰ। ਆ ਨਹੀਂ ਤੁਹਾਡੇ ਕਿਤੇ ਪੈਂਟਾਂ ਨਹੀਂ ਖਰਾਬ ਹੁੰਦੇ ਮਿਲਦੇ, ਨਾ ਸ਼ਰਟਾਂ ਖਰਾਬ ਹੋਣ। ਨੌਜਵਾਨੋ ਮੇਰੇ ਭਰਾਵੋ, ਜਾਬਤੇ ਦੇ ਵਿੱਚ ਰਹਿਣਾ, ਅਨੁਸ਼ਾਸਨ ਦੇ ਵਿੱਚ ਰਹਿਣਾ। ਅੱਜ ਪਤਾ ਲੱਗਣਾ ਵੀ ਕਿਵੇਂ ਜਿਹੜੇ ਡਟੇ ਖੜੇ ਨੌਜਵਾਨ ਨੇਗੇ। ਮੀਂਹਾਂ ਦੇ ਵਿੱਚ ਹੀ ਪਤਾ ਲੱਗਦਾ, ਹਨੇਰੀਆਂ ਦੇ ਵਿੱਚ ਹੀ ਪਤਾ ਲੱਗਦਾ। ਇਸ ਕਰਕੇ ਅੱਜ ਜਿਹੜਾ ਜਾਬਤੇ ਦੇ ਵਿੱਚ ਰਹਿ ਕੇ, ਅਨੁਸ਼ਾਸਨ ਦੇ ਵਿੱਚ ਰਹਿ ਕੇ ਸਰਕਾਰ ਨੂੰ ਢਾਉਣਾ, ਪਤਾ ਲੱਗਣਾ ਚਾਹੀਦਾ ਜਿਹੜੇ ਸਾਡੇ ਜਿਹੜੀ ਰਾਜਕਰਤਾ ਸ਼੍ਰੇਣੀ ਹੈ ਕਿ ਆਹ ਜਿਹੜੇ ਅਣਖੀ ਜਵਾਨ ਨੌਜਵਾਨ ਨੇਗੇ, ਸਾਡੇ ਯੋਧੇ ਸੂਰਵੀਰ ਪਹੁੰਚ ਚੁੱਕੇ ਨੇ। ਆ ਜਾਓ ਬਾਈ ਜੀ, ਬਾਈ ਜੀ ਇੱਧਰ ਲਾ ਲਓ ਸਾਰੀਆਂ ਗੱਡੀਆਂ। ਆਹ ਜਿਹੜੀਆਂ ਸਾਰੀਆਂ ਗੱਡੀਆਂ ਖੜੀਆਂ ਨੇਗੀਆਂ, ਆਹ ਸਾਰੀਆਂ ਆਪਣੀਆਂ ਜਿਹੜੀਆਂ ਗੱਡੀਆਂ ਖੜੀਆਂ ਜਿਹੜੀਆਂ, ਹੈਂ, ਇਹਨਾਂ ਨੂੰ ਸਾਰੀਆਂ ਨੂੰ ਇੱਧਰਲੇ ਪਾਸੇ ਲਾਓ ਯਾਰ। ਕੋਈ ਨਾ ਮੈਂ ਕਰਾਉਣਾ। ਸਾਡੇ ਆਗੂ ਸਾਹਿਬਾਨ ਪਹੁੰਚ ਚੁੱਕੇ ਨੇ। ਆਹ ਮੁੰਡਾ ਟਾਈਗਰ ਹਵਾਰਾ ਇਹ ਗੀਤ ਗਾਉਂਦਾ ਪਹੁੰਚ ਚੁੱਕਿਆ। ਇਸ ਕਰਕੇ ਆ ਜਾਓ, ਇੱਕ ਤਾਂ ਗੀਤ ਸੁਣਾ ਹਵਾਰਾ, ਆ ਲੈ ਉੱਪਰ ਕਰਾਂ ਗੀਤ ਸੁਣਾਓ ਇੱਕ ਤਾਂ। ਐਂ ਲਹਿਰ ਲੱਗੂ, ਮੀਂਹ ਮੂੰਹ ਪਈ ਜਾਂਦੇ ਜਿੰਨਾ ਮਰਜ਼ੀ, ਕੋਈ ਚੱਕਰ ਨਹੀਂ, ਮੀਂਹ ਦੇ ਵਿੱਚ ਹੀ ਪਛਾਣ ਹੋਣੀ ਹੈ।
ਲਾ ਕੋਈ ਗੀਤ ਵਧੀਆ ਲਾ, ਕੋਈ ਅਣਖੀ ਗੀਤ ਲਾ ਜਿਹੜੇ ਨਾਲ ਜਵਾਨੀ ਨੂੰ ਪਤਾ ਲੱਗੇ। ਕਿਸਾਨੀ ਦੇ ਲਾ ਗੀਤ ਕੋਈ ਜੋਸ਼ ਵਾਲੇ ਗੀਤ ਗਾਉਂਗੇ। ਗੁਲਾਬ ਵੀ ਆ ਗਿਆ, ਗੁਲਾਬ ਸਿੱਧੂ ਆ ਗਿਆ, ਗੁਲਾਬ ਸਿੱਧੂ ਵੀ ਸਾਡਾ ਯੋਧਾ ਪਹੁੰਚ ਚੁੱਕਿਆ। ਗੁਲਾਬ ਸਿੱਧੂ ਕਿੱਥੇ ਆ? ਅੱਜ ਜਿਹੜੀ ਪਹਿਚਾਣ ਇਹ ਹੋਣੀ ਆ ਕਲਾਕਾਰਾਂ ਦੀ, ਧਿਆਨ ਨਾਲ ਗੱਲ ਸੁਣ ਲਿਓ। ਅੱਜ ਜਿਹੜੇ ਆਏ ਨੇ ਇੱਥੇ ਯੋਧੇ ਸੂਰਵੀਰ ਆਏ ਨੇਗੇ। ਹੁਣ ਕਲਾਕਾਰ ਕਹਿਣਗੇ ਸਾਡੇ ਸਰਕਾਰ ਨੇ ਪਰਚਾ ਪਾਤਾ, ਸਰਕਾਰ ਨੇ ਇਹ ਪਾਤਾ, ਇੱਥੇ ਪਤਾ ਨਹੀਂ ਕਿੰਨੇ ਕੁ ਪਰਚੇ ਪੰਜਾਬ ਲਈ ਹੋ ਗਏ ਯਾਰ। ਪਰਚੇ ਪਾ ਦਿੰਦੇ, ਪਰਚੇ ਪੈਣਗੇ ਪਾ ਜਾਣਗੇ, ਐਡੀ ਕੀ ਗੱਲ ਆ। ਕਿਹੜਾ ਤੁਹਾਡੇ 302 ਦਾ 307 ਦਾ ਪਰਚਾ ਪੈਣ ਲੱਗਿਆ। ਖੜਨਾ ਪੰਜਾਬ ਲਈ ਡਟ ਕੇ ਖੜੋ, ਲੜਨਾ ਪੰਜਾਬ ਲਈ ਡਟ ਕੇ ਲੜੋ। ਉਹਨਾਂ ਵਾਂਗੂ ਨਾ ਕਰੀਏ ਅਸੀਂ ਜਿਹੜਾ ਭੱਜਣ ਵਾਲਿਆਂ ਦੇ ਵਿੱਚੋਂ ਸ਼ਾਮਲ ਨਾ ਹੋਈਏ, ਅੜ ਕੇ ਖੜਨ ਵਾਲਿਆਂ ਦੇ ਵਿੱਚ ਸ਼ਾਮਲ ਹੋਈਏ ਵੀ ਖੜੇ ਆ ਪੰਜਾਬ ਲਈ, ਆ ਜਾਓ ਯਾਰ। ਲੈ ਵੀ ਸੁਣਾ ਕਰਾਂ ਯੋਧਾ ਗੀਤ। ਆ ਜਾ ਆਪਣਾ ਉਹ ਸਾਡਾ ਭਰਾ ਪਹੁੰਚ ਗਿਆ, ਜੰਟਾ ਵੀ, ਜੰਟਾ ਤੂਰ ਵੀ ਪਹੁੰਚ ਗਿਆ। ਜਿੰਨੇ ਵੀ ਕਲਾਕਾਰ ਤੁਸੀਂ ਪਹੁੰਚੋ, ਤੁਹਾਡਾ ਧੰਨਵਾਦ ਸਾਰਿਆਂ ਦਾ। ਆ ਜਾ ਲੈ ਵੀ ਲਾ ਕਰਾਂਗੇ। ਕੋਈ ਹੈਗਾ ਤਿਆਰ ਕਰਿਆ ਹੋਇਆ ਕਿਸਾਨੀ ਵਾਲਾ ਗੀਤ? ਲਿਖ ਲਾ ਚਾਰ ਸ਼ਬਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਗੁਲਾਬ ਆ ਗਿਆ।
ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਵੀ ਇੱਥੇ ਪਹੁੰਚਣਾ ਚਾਹੀਦਾ, ਸਾਰਿਆਂ ਦਾ ਹੀ ਹੱਕ ਬਣਦਾ ਆਪਣਾ, ਕਿਉਂਕਿ ਇਹ ਇੱਕ ਇਕੱਲੇ ਬੰਦੇ ਦੀ ਗੱਲ ਨਹੀਂ ਹੈਗੀ, ਆਪਣੀ ਸਾਰਿਆਂ ਦੀ ਗੱਲ ਆ। ਜੇ ਅੱਜ ਆਪਾਂ ਘਰਾਂ 'ਚ ਚੁੱਪ ਕਰਕੇ ਬਹਿ ਗਏ ਤਾਂ ਕੱਲ ਨੂੰ ਇਹ ਅੱਗ ਕਿਸੇ ਦੇ ਘਰੇ ਵੀ ਲੱਗ ਸਕਦੀ ਆ।
ਹਾਂ, ਆ ਨਾ ਜਿਹੜੀ ਜਿਪਸੀ ਨਹੀਂ ਹੈਗੀ, ਇਹਨੂੰ ਜਿਪਸੀ ਨੂੰ ਇੱਥੇ ਲਵਾਓ, ਇੱਥੇ ਨਾ ਵਿੱਚ ਖੜਾ ਲਾਂਗੇ ਕਲਾਕਾਰਾਂ ਨੂੰ ਆਪਾਂ ਬੁਲਾਉਣਾ। ਆ ਜਿਪਸੀ ਦੇ ਵਿੱਚ ਵਧੀਆ ਖੜ ਜਾਣਗੇ। ਬਾਪੂ ਜਿਪਸੀ ਇੱਥੇ ਲਿਆ, ਇਹਦੇ ਵਿੱਚ ਖੜ ਜਾਣਗੇ। ਇੱਕ ਜਿਹੜਾ ਆਪਣੇ ਕੋਲ ਪਿੱਕਾ ਆ, ਪਿੱਕਾ ਵੀ ਇੱਧਰਲੇ ਪਾਸੇ ਲਾਓ, ਪਿੱਕਾ ਇੱਥੇ ਲਿਆ ਕੇ ਲਾਓ ਬਾਈ, ਪਿੱਕਾ ਇੱਧਰਲੇ ਪਾਸੇ ਲਿਆ ਕੇ ਲਾਓ।
ਆ ਕੁਛ ਕੁ ਲਾਈਨਾਂ ਲਿਖੀਆਂ ਸੀਗੀਆਂ ਕਿਸਾਨੀ ਤੇ, ਮੈਂ ਤੁਹਾਨੂੰ ਉਹ ਸੁਣਾਉਣ ਲੱਗਿਆ। ਆ ਕੱਟਿਓ ਮਾੜਾ।
ਚੜ੍ਹਦੀਆਂ ਕਲਾਂ ਦੇ ਵਿੱਚ ਆਪਾਂ ਰਹਿਣਾ। ਜਦੋਂ ਸਿੱਖ ਕੌਮ ਦੇ ਉੱਤੇ ਭੀੜ ਪੈਂਦੀ ਆ ਤੇ ਉਦੋਂ ਫਿਰ ਅਕਾਲ ਪੁਰਖ ਵੀ ਪਰਖਾਂ ਲੈਂਦੇ ਨੇ। ਅੱਜ ਗੁਰੂ ਮਹਾਰਾਜ ਤੁਹਾਡੀ ਪਰਖ ਲੈ ਰਿਹਾ, ਤੂੰ ਚੜ੍ਹਦੀਆਂ ਕਲਾਂ ਦੇ ਵਿੱਚ ਰਹਿਣਾ ਵਾ, ਜਿੰਨਾ ਮਰਜ਼ੀ ਮੀਂਹ ਹਨੇਰੀ ਝੱਖੜ ਆ ਜਾਵੇ।
ਆ ਲਾਈਨਾਂ ਲਿਖੀਆਂ ਸੀਗੀਆਂ ਕਿਸਾਨੀ ਤੇ, ਸੋ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ, ਪਰ ਜਿੰਨਾ ਵੀ ਤਿਲ ਫੁੱਲ ਕਰ ਸਕਦੇ ਆ ਆਪਣਾ ਫਰਜ਼ ਆ ਇਹ, ਆਪਦਾ ਆਪਦਾ ਫਰਜ਼ ਸਮਝ ਕੇ ਸਾਰੇ ਜਾਣੇ ਜਿੰਨਾ ਵੀ ਯੋਗਦਾਨ ਪਾ ਸਕਦੇ ਆ ਪਾਈਏ। ਪਰ ਤੁਹਾਨੂੰ ਲਾਈਨਾਂ ਸੁਣਾਉਣਾ ਕੁਛ ਕੁ ਲਿਖੀਆਂ ਸੀ, ਕਹਿੰਦਾ
ਇਹਦੇ ਨਾਲ ਲਾ ਲਾ, ਨਾਲ ਲਾ ਲਾ।
ਹਉ ਦਿੱਲੀ ਚੜ ਗਈ ਹੈ ਕਿ ਉੱਤੇ ਤੇਰੇ ਭੀੜਾਂ ਅੰਤਾਂ ਦੀ, ਰੂਹ ਮੋਰਚੇ ਵਿੱਚ ਘੁੰਮਦੀ ਤੀਰ ਵਾਲੇ ਸੰਤਾਂ ਦੀ। ਆਉ ਦਿੱਲੀ ਚੜ ਗਈ ਹੈ ਕਿ ਉੱਤੇ ਤੇਰੇ ਭੀੜਾਂ ਅੰਤਾਂ ਦੀ, ਰੂਹ ਮੋਰਚੇ ਵਿੱਚ ਘੁੰਮਦੀ ਤੀਰ ਵਾਲੇ ਸੰਤਾਂ ਦੀ। ਛਵੀਆਂ ਯਾਰੇ।
ਅੰਗ ਸਾਡੇ 47 ਮੌਜਾਂ ਨੀ, ਉਹ ਤੈਨੂੰ ਰਗੜ ਕੇ।
ਖੜਾ ਲਾ, ਖੜਾ ਲਾ, ਖੜਾ ਲਾ ਬਾਪੂ, ਬਾਪੂ ਖੜਾ ਲਾ, ਮੜੇ ਨਾਲ ਲਾ ਯਾਰ। ਬਰਬੋਬਰ ਲਾ, ਬਰਬੋਬਰ ਲਾ। ਦੁਬਾਰੇ ਸੁਣਾਈ ਸ਼ੁਰੂ ਤੋਂ ਗੀਤ, ਤੇਰਾ ਗੀਤ ਬਹੁਤ ਸੋਹਣਾ, ਜੋਸ਼ੀਲਾ ਗੀਤ ਆ। ਲੈ ਵੀ ਗੁਲਾਬ ਆ ਗਿਆ ਆਪਣਾ ਭਰਾ, ਅੱਜ ਜੋਧਾ ਕਹਿੰਦਾ ਵੀ ਜਿਹੜਾ ਵੀ ਕਲਾਕਾਰ ਆਇਆ। ਗੁਲਾਬ, ਅੱਜ ਤੇਰਾ ਪੂਰੇ ਪੰਜਾਬ ਦੇ ਵਿੱਚ ਨਾਂ ਜਾਣਾ ਵੀ ਜੋਧਾ ਆ ਕੇ ਖੜ ਗਿਆ, ਕਿਸਾਨੀ ਲਈ ਖੜ ਗਿਆ। ਗੁਲਾਬ, ਇੱਕ ਤੈਨੂੰ ਮੈਂ ਠੋਕ ਕੇ ਕਹਿਣਾ ਵੀ ਤੇਰੀ ਕੋਈ ਤੱਤੀ ਹਵਾ ਕਰੇ ਨਹੀਂ ਝਾਕ ਸਕਦਾ, ਅੱਜ ਤੇਰੇ ਭਰਾ ਤੇਰੇ ਨਾਲ ਖੜੇ ਨੇਗੇ। ਸਤਿ ਸ੍ਰੀ ਅਕਾਲ। ਅੱਜ ਤੂੰ ਸਾਡੀ ਕਿਸਾਨੀ ਲਈ ਆ ਕੇ ਖੜਿਆ, ਜਿੱਥੇ ਮਰਜ਼ੀ ਹਾਕ ਮਾਰਦੀ, ਵਰਦੇ ਮੀਂਹ ਦੇ ਵਿੱਚ ਆ ਕੇ ਖੜਿਆ, ਤੇਰੇ ਨਾਲ ਡਟ ਕੇ ਖੜਾਂਗੇ ਮੇਰਾ ਵੀਰ। ਤੇਰਾ ਧੰਨਵਾਦ, ਜਿਉਂਦਾ ਵਸਦਾ ਰਹਿ। ਗੁਲਾਬ ਸਾਡਾ ਭਰਾ ਪਹੁੰਚ ਗਿਆ। ਇਹ ਹੁੰਦੇ ਨੇ ਯਾਰੀਆਂ, ਇਹ ਹੁੰਦੇ ਨੇ ਗੱਲ ਪੰਜਾਬ ਦੀ ਕਿਸਾਨੀ ਦੀ ਗੱਲ। ਲਓ ਵੀ
ਲੈਣਾ ਉਹ ਦਿੱਲੀ ਹੈ ਕਿ ਤੇਰੇ ਭੀੜਾਂ ਅੰਤਾਂ ਦੀ ਰੂਹ ਮੋਰਚੇ ਵਿੱਚ ਘੁੰਮਦੀ, ਤੀਰ ਵਾਲੇ ਸੰਤਾਂ ਦੀ ਛਵੀਆਂ ਯਾਰੇ ਅੰਗ ਸਾਡੇ 47 ਮੌਜਾਂ ਨੀ, ਉਹ ਤੈਨੂੰ ਰਗੜ ਕੇ ਜਾਵਾਂਗੇ ਦਿੱਲੀਏ ਰੈਡੀ ਹੋ ਜਾਣੀ, ਉਹ ਤੈਨੂੰ ਰਗੜ ਕੇ ਜਾਵਾਂਗੇ, ਉਹ ਦਿੱਲੀਏ ਰੈਡੀ ਹੋ ਜਾਣੀ।
ਜਿਉਂਦਾ ਵਸਦਾ ਰਹਿ। ਹਮਾਰੇ ਲਾਡੀ ਪਹੁੰਚ ਗਿਆ ਸਾਡਾ ਛੋਟਾ ਵੀਰ। ਇਸ ਕਰਕੇ ਅੱਜ ਜਿਹੜੇ ਤੁਸੀਂ ਪਹੁੰਚੇ ਹੋ, ਤੁਹਾਡੀ ਪਰਖ ਹੈ, ਤੁਹਾਡਾ ਪਤਾ ਲੱਗਣਾ ਕਿ ਤੁਸੀਂ ਅੱਜ ਵਰਦੇ ਮੀਂਹ ਦੇ ਵਿੱਚ ਪਹੁੰਚੇ ਹੋ। ਇਹ ਤੁਹਾਡੀ ਯੋਧੇ ਦੀ ਪਹਿਚਾਣ ਆ, ਤੁਹਾਡੇ ਸੂਰਵੀਰਾਂ ਦੀ ਪਹਿਚਾਣ ਆ ਮੇਰੇ ਵੀਰੋ। ਅੱਜ ਡਟ ਕੇ ਜਿੰਨਾ ਮਰਜ਼ੀ ਮੀਂਹ ਪੈ ਜਾਏ, ਬਸ ਜਾਣਾ ਉੱਥੇ ਆਪਣੇ ਦੱਸਣਾ ਸਰਕਾਰ ਨੂੰ ਕਿ ਅਣਖੀ ਸੂਰਮੇ ਖੜੇ ਨੇ, ਕਿਧਰੇ ਨਹੀਂ ਆਪਣੇ ਪੈਂਟਾਂ ਸ਼ਰਟਾਂ ਖਰਾਬ ਹੁੰਦੀਆਂ। ਮੇਰੇ ਤੇ ਠੰਡਾ ਪਾਣੀ ਪਾਇਆ, ਬਰਫਾਂ ਤੇ ਲਟਾਇਆ, ਮੈਂ ਉੱਥੇ ਨਹੀਂ ਦਬਿਆ। ਆਹ ਮੀਂਹ ਤੋਂ ਵੀ ਦਬਣ ਵਾਲੇ ਨਹੀਂ ਹੈਗੇ, ਸਰਕਾਰਾਂ ਵੀ ਦਬਣ ਵਾਲੇ ਨਹੀਂ ਹੈਗੇ, ਝੁਕਣ ਵਾਲੇ ਨਹੀਂ ਹੈਗੇ। ਛੁੱਟ ਤੋਂ ਵੱਧ ਕਿਤੇ 10 ਗੁਣਾ ਛੱਤ ਤੋਂ ਆਇਆ ਹੋਊਗਾ। ਅੱਜ ਖੜੇ ਆ ਤੇ ਪੰਜਾਬ ਲਈ ਖੜੇ ਆ, ਆਪਣੀ ਕਿਸਾਨੀ ਲਈ ਖੜੇ ਆ। ਲੈ ਵੀ ਹੁਣ ਗੁਲਾਬ ਤੋਂ ਸੁਣਦਾ ਗੀਤ, ਗੁਲਾਬ ਲਾ ਦੇ ਕਰਾਂ ਵੀਰ ਬਣ ਕੇ ਕੋਈ ਜੋਸ਼ੀਲਾ ਗੀਤ ਪੂਰਾ, ਤੇ ਜਿਹੜਾ ਨੌਜਵਾਨਾਂ ਦੇ ਵਿੱਚ ਕੋਈ ਆ ਜੇ, ਪੂਰੀ ਜੋਸ਼ ਆ ਜੇ। ਲੈ ਕਰ।
ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਨੇ ਬਾਈ ਨੂੰ ਪਹਿਲਾਂ ਤਾਂ ਬਹੁਤ ਮੁਬਾਰਕਾਂ।
ਤਾਹਾਂ ਚੜ ਜਾ ਬਾਈ, ਤਾਹਾਂ ਚੜ ਜਾ,
ਭਾਨੇ ਬਾਈ ਨੇ ਇਹ ਉਪਰਾਲੇ ਕਰਨੇ, ਹੱਕ ਲਈ ਲੜਨਾ, ਸੱਚ ਲਈ ਖੜਨਾ ਬਹੁਤ ਔਖੀ ਗੱਲ ਹੈ।
ਤਾਹਾਂ ਹੋ ਜਾ ਤਾਹਾਂ।
ਸੋ ਭਾਨੇ ਬਾਈ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਤੇ ਲਾਡੀ ਸ਼ਾਜਲੇ ਨੇ ਗਾਣਾ ਲਿਖਿਆ ਹੋਇਆ, ਲਾਡੀ ਸ਼ਾਜਲਾ ਸੁਣਾਊ ਮੇਰਾ ਭਰਾ। ਤੇ ਮੈਂ ਤਾਂ ਇਹੀ ਗੱਲ ਕਹਿ ਸਕਦਾ ਵੀ ਸਾਡੇ ਸਿੱਧੂ ਭਰਾ ਲਈ, ਸਿੱਧੂ ਮੂਸੇ ਵਾਲੇ ਲਈ ਜ਼ਰੂਰ ਤਾੜੀ ਮਾਰਿਓ। ਜੇ ਸਿੱਧੂ ਬਾਈ ਹੁੰਦਾ ਤਾਂ ਉਹ ਵੀ ਆਉਂਦਾ ਇੱਥੇ।
ਸੋ ਭਾਨੇ ਬਾਈ ਬਹੁਤ ਮੁਬਾਰਕਬਾਦ ਆ। ਤੇ ਸਾਡਾ ਭਰਾ ਟਾਈਗਰ ਹਲਵਾਰਾ, ਛੋਟਾ ਭਰਾ, ਤੇ ਬਾਈ ਬਲਕਾਰਨ ਖੀਲੇ ਬਾਈ ਉਹਨਾਂ ਨਾਲ ਵੀ ਗੱਲ ਹੋਈ ਆ, ਉਹ ਵੀ ਆ ਰਹੇ ਨੇ। ਸੋ ਲਾਡੀ ਸ਼ਾਜਲਾ ਸਾਡਾ ਭਰਾ, ਲਾਡੀ ਸ਼ਾਜਲਾ ਸਾਹਿਬ ਆਉਣ ਦਿਓ ਗਾਣਾ, ਜਿਹੜਾ ਮਰਜ਼ੀ ਸੁਣਾ ਦਿਓ।
ਬਈ ਅੱਛੀ ਗੱਲ ਸਾਰਿਆਂ ਨੂੰ। ਭਾਨਾ ਸਾਡਾ ਵੱਡਾ ਭਾਈ ਆ, ਪਹਿਲੇ ਦਿਨੋਂ ਅਸੀਂ ਨਾਲ ਜੁੜੇ ਹੋਏ ਆ ਤੇ ਬਾਕੀ ਅਸੀਂ ਤਾਂ ਭਾਨੇ ਬਾਈ ਦੇ ਨਾਲ ਹੀ ਆ, ਜਿੱਥੇ ਭਾਨਾ ਬਾਈ ਕਹਿੰਦਾ ਉੱਥੇ ਅਸੀਂ ਸਾਰੇ ਪਹੁੰਚਦੇ ਆ। ਗਾਣਾ ਗੁਲਾਬ ਬਾਈ ਦਾ ਸੁਣੋ,
ਸਿੱਧੂ ਵਾਲਾ ਲਾ
ਪੰਜਾਬ ਲਾ ਲਓ।
ਪੰਜਾਬ ਲਾ ਦੇ ਬਾਈ, ਪੰਜਾਬ ਬਾਈ ਗਲਾਬ।
ਲੈ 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 ਬਾਈ ਲੈ। ਮੈਂ ਗਾਣਾ, ਮੈਂ ਤਾਂ ਇੱਕ ਸ਼ਬਦ ਬੋਲ ਸਕਦਾ। ਉਹ ਰੰਗ ਦੇ ਲਲਾਰੀਆ ਦੇ ਪੱਗ ਮੇਰੀ, ਇਹਨੂੰ ਰੰਗਣਾ ਏ ਤੇ ਕਮਾਲ ਰੰਗੀ ਓ। ਪੂਰੀ ਦੁਨੀਆ ਚ ਨਾ ਲੱਭੇ ਰੰਗ ਐਸਾ, ਓ ਕਿਤੋਂ ਲਹੂ ਸ਼ਹੀਦਾਂ ਦਾ ਭਾਲ ਰੰਗੀ। ਆਓ ਤੇਰੇ ਖੰਡੇ ਨੇ ਜਿੰਨਾਂ ਦੇ ਮੂੰਹ ਮੋੜੇ, ਓਏ ਅੱਜ ਫੇਰ ਸਾਨੂੰ ਲਲਕਾਰਦੇ ਨੇ। ਆਓ ਬਾਜਾਂ ਵਾਲੇ ਆਵਾਜ਼ ਨੂੰ ਭੇਜ ਮੁੜ ਕੇ, ਆਓ ਤਿੱਤਰ ਫੇਰ ਉਡਾਰੀਆਂ ਮਾਰਦੇ ਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਗਾਣਾ ਵੀ ਉਹਨਾਂ ਦੇ ਮਾਹੌਲ ਦਾ ਹੁਣ ਆ ਨਹੀਂ ਰਿਹਾ, ਛੇਤੀ ਆਉਣ ਹੀ ਨਹੀਂ ਰਿਹਾ ਬਈ, ਨਹੀਂ ਸੁਣਾ ਦਿੰਦਾ। ਆਹ ਮੁੰਡਾ।
ਕੋਈ ਨਹੀਂ।